ਇਸ ਮੌਜੂਦਾ ਸਰਕਾਰ ਨੂੰ ਰਿਸਪੌਂਸਿਬਲ ਸਮਝਣਾ, ਇਹਦੇ ਵਾਸਤੇ ਡਾਇਰੈਕਟਲੀ ਆਪ ਰਿਸਪੌਂਸਿਬਲ ਹੈ, ਭਗਵੰਤ ਮਾਨ ਰਿਸਪੌਂਸਿਬਲ ਹੈ, ਹਰਪਾਲ ਚੀਮਾ ਰਿਸਪੌਂਸਿਬਲ। ਅਸੀਂ ਮੌਕੇ ਤੇ ਹਰਪਾਲ ਸਿੰਘ ਚੀਮੇ ਦੇ ਅਸਤੀਫੇ ਦੀ, ਐਕਸਾਈਜ਼ ਮਿਨਿਸਟਰ ਦੀ ਮੰਗ ਕਰ।
ਸਰ, ਪਹਿਲਾਂ ਵੀ ਮਾਮਲੇ
ਬਾਜਵਾ ਜੀ, ਪਰਿਵਾਰ ਨੂੰ ਮਿਲੇ ਜੇ ਦੋ ਬੱਚੇ ਇਹਨਾਂ ਦੋ
ਮੈਂ ਦੋ ਮਿੰਟ ਪਹਿਲੇ ਮੈਨੂੰ
ਸਾਹਮਣੇ ਆਏ ਨੇ ਸਰ, ਪਹਿਲਾਂ ਵੀ ਮਾਮਲੇ ਸਾਹਮਣੇ ਆਏ ਨੇ।
ਨਹੀਂ ਆ ਪਰਿਵਾਰ ਨੂੰ ਮਿਲੇ ਜੇ ਤੁਸੀਂ ਬਾਜਵਾ ਸਾਹਿਬ, ਬੱਚਿਆਂ ਨੂੰ ਮਿਲੇ, ਪਰਿਵਾਰ ਨੂੰ ਮਿਲੇ ਜੇ, ਇਹਨਾਂ ਦੋ ਬੱਚਿਆਂ ਦੇ ਨਸ਼ੇ ਤੇ ਲੱਗੇ, ਕੀ ਕਹਿਣਾ
ਛੋਟੇ ਵੀਰ ਸਾਨੂੰ ਘੱਟ ਤੋਂ ਘੱਟ ਅਫਸਰ ਮਿਲ ਰਹੇ ਆ, ਅੱਗੇ ਵੀ ਮਿਲ
ਸਰ, 2020 ਦੇ ਵਿੱਚ ਵੀ ਮੌਤਾਂ ਹੋਈਆਂ ਸੀ ਜ਼ਹਿਰੀਲੀ ਸ਼ਰਾਬ
ਚਾਹੁੰਦੇ?
ਉਦੋਂ ਵੀ ਸਰਕਾਰ ਦੀ
ਪੀਣ ਦੇ ਨਾਲ, ਉਹ ਸਰਕਾਰ ਕਾਂਗਰਸ ਦੀ ਸੀ।
ਮੇਰੀ ਗੱਲ ਸੁਣੋ, ਅੱਜ ਕਿਹਦੀ ਸਰਕਾਰ ਹੈ? ਆਪਾਂ ਅੱਜ ਦੀ ਗੱਲ ਕਰੀਏ।
ਪਰ ਇਸ ਸਰਕਾਰ ਨੇ ਵੀ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜੀ।
ਹਾਂ, ਇੱਕ ਇੱਕ ਚਲੋ, ਜਿਸ ਕਿੱਥੇ ਸੀ ਆ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋ ਰਿਹਾ ਜੀ। ਇਸ ਤੋਂ ਵੱਡੀ ਅਨਫੋਰਚੂਨੇਟ ਗੱਲ ਕੀ, ਗਰੀਬ ਲੋਕ ਨੇ ਵਿਚਾਰੇ ਸਾਰੇ।
ਕਈਆਂ ਦੇ ਬੱਚੇ ਹੀ ਰਹਿ ਗਏ ਇਕੱਲੇ, ਮਾਂ ਪਿਓ ਨਹੀਂ।
ਕਈਆਂ ਦੇ ਕੱਲ ਕ੍ਰੀਮੇਸ਼ਨ ਵੀ ਹੋ ਚੁੱਕੀ ਬਾਜਵਾ ਸਾਹਿਬ।
ਹਾਂ, ਕ੍ਰੀਮੇਸ਼ਨ ਹੁਣ ਇਸ ਗੱਲ ਦਾ ਤੇ ਮੈਨੂੰ ਵੀ ਬਾਹਰ ਇਹ ਦੱਸਿਆ ਗਿਆ ਕਿ ਜਿਹੜੇ ਉਹਦੇ ਚ ਪੋਸਟਮਾਰਟਮ ਕਰਾਏ ਗਏ, ਨਹੀਂ ਕਰਾਏ ਗਏ, ਇਹ ਤੇ ਹੁਣ ਸਰਕਾਰ ਹੀ ਦੱਸੇਗੀ ਜੀ।
ਜ਼ਿੰਮੇਵਾਰੀ ਤੈਅ ਹੋਣੀ ਲਾਜ਼ਮੀ ਹੈ।
Do they want to cover it up? ਇਹ ਤੇ ਹੁਣ
ਜ਼ਿੰਮੇਵਾਰੀ ਅੰਕੜੇ ਘੱਟ ਕਰਨ ਦੀ ਕੋਸ਼ਿਸ਼ ਹੈ, ਬਚਾਉਣ ਦੀ ਕੋਸ਼ਿਸ਼ ਹੈ।
ਹਾਂਜੀ, ਵੇਖੋ, ਮੈਂ ਕੁਝ ਨਹੀਂ ਇਹਦੇ ਤੇ ਕਹਿ ਸਕਦਾ, ਮੈਨੂੰ ਤੇ ਜੋ ਤੁਸੀਂ ਦੱਸ ਰਹੇ ਹੋ ਮੈਂ ਉਹ ਹੀ ਗੱਲ ਕਹਿ ਰਿਹਾ, ਪਰ ਸਾਰੀ ਚੀਜ਼ ਦੀ ਤਹਿਕੀਕਾਤ ਇਮਾਨਦਾਰੀ ਨਾਲ ਹੋਣੀ ਚਾਹੀਦੀ।
ਅੰਕੜੇ ਘੱਟ।
ਮੈਂ ਇੰਨੀ ਗੱਲ ਚੀਫ ਮਿਨਿਸਟਰ ਨੂੰ ਕਹੂੰਗਾ, ਜੇ ਇੱਥੇ ਆਏ ਹੋ, ਇਮਾਨਦਾਰੀ ਨਾਲ ਤਹਿਕੀਕਾਤ ਕਰਿਓ।
ਬਾਜਵਾ ਸਾਹਿਬ, ਹੁਣੇ ਹੁਣ
ਜੋ ਆਦਤਾਂ ਨੇ ਕਿ ਇੱਥੇ ਆਣਾ, ਗੱਲਬਾਤ ਕਰਨੀ, ਫੇਰ ਲੋਕਾਂ ਨੂੰ ਵਾਅਦੇ ਕਰਨੇ, ਵਾਅਦਾ ਖਿਲਾਫੀ ਕਰਨੀ ਤੇ ਫਿਰ ਚਲੇ ਜਾਣਾ, ਉਹਦਾ ਕੋਈ ਮਕਸਦ ਨਹੀਂ ਹੁੰਦਾ।
ਤੁਹਾਨੂੰ ਦੇਖ ਰਹੇ ਨੇ ਸੀਐਮ ਸਾਹਿਬ, ਹੁਣੇ ਹੁਣੇ ਐਸਐਚਓ ਤੇ ਡੀਐਸਪੀ ਜਿਹੜਾ ਸਸਪੈਂਡ ਕਰ ਦਿੱਤੇ ਨੇ ਜੀ, ਹੁਣੇ ਹੁਣੇ ਕੀਤੇ ਨੇ, ਆਰਡਰ ਆ ਗਏ ਜੀ।
ਬਾਜਵਾ ਸਾਹਿਬ, ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਇਸ ਚੀਜ਼ ਦੇ? ਪਾਲਿਸੀ ਨੂੰ ਮੰਨਦੇ ਹੋ ਕਿ
ਯਾਰ, ਉਹ ਕਿਸੇ ਨੂੰ ਸਸਪੈਂਡ ਕਰਨਾ ਨਾ ਕਰਨਾ, ਉਹ ਤਾਂ ਸਰਕਾਰ ਦਾ ਕੰਮ ਹੈ ਨਾ, ਉਹ ਮੇਰਾ ਕੰਮ ਥੋੜਾ।
ਬਾਜਵਾ ਸਾਹਿਬ, ਕਾਂਗਰਸ ਦੀ ਸਰਕਾਰ ਤੋਂ, ਬਾਜਵਾ ਸਾਹਿਬ, ਕਾਂਗਰਸ ਦੀ, ਇੱਕ ਮਿੰਟ, ਬਾਜਵਾ ਸਾਹਿਬ,
ਇਹ ਜਿਹੜੀ ਹੈ ਤੁਸੀਂ ਵੇਖ ਰਹੇ ਹੋ ਕਿ ਕਾਂਗਰਸ ਦੀ ਸਰਕਾਰ
ਇੱਕ ਮਿੰਟ, ਹੋ ਗਈ ਹੁਣ, ਮੂੰਹ ਦੇ ਵਿੱਚ ਨਾ ਮਾਈਕ ਪਾਓ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਕਾਂਗਰਸ ਦੀ ਸਰਕਾਰ ਵੇਲੇ ਵੀ ਇਹ ਚੀਜ਼ਾਂ ਸਾਹਮਣੇ ਆਈਆਂ ਸੀ, ਕੀ ਕਹਿਣਾ ਚਾਹੋਗੇ ਇਹਨੂੰ ਲੈ ਕੇ?
ਕਾਕਾ, ਅੱਜ ਸਰਕਾਰ ਕਿਹਦੀ ਹੈ? ਅੱਜ ਇਹਦੀ ਸਰਕਾਰ, ਉਹਨੂੰ ਸਵਾਲ ਹੋਣੇ।